ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurnam Singh Mehsampuri. ਸੋ ਆਪਾਂ ਅੱਜ ਮਿਸੀਸਾਗਾ ਲੇਕ ਤੇ ਗੇੜਾ ਲਾ ਰਹੇ ਸੀਗੇ। ਸੋ ਗੱਲ ਕਰਦਿਆਂ ਕਰਦਿਆਂ ਆਪਣੇ ਦੋਸਤ ਨਿਰਮਲ ਸਿੰਘ ਜੀ ਜੋਸਣ ਦੇ ਨਾਲ ਅੱਜ ਆਪਾਂ ਇਹ ਟੂਰ ਕੱਢਿਆ। ਸੋ ਜੋਸਣ ਸਾਹਿਬ ਨੂੰ ਪੰਜ ਸਾਲ ਲਗਭਗ ਹੋ ਗਿਆ ਇੱਥੇ ਆਏ ਨੂੰ, ਤਾਂ ਆਪਾਂ ਬੇਨਤੀ ਕਰਨੀ ਚਾਹਾਂਗੇ ਕਿ ਕੈਨੇਡਾ ਦੇ ਵਿੱਚ ਜਿਹੜੀ ਕਰਾਇਮ ਰੇਟ ਹੈ ਔਰ ਖਾਸ ਤੌਰ ਤੇ ਜਿਹੜੀ ਆਪਣੀ ਪੰਜਾਬੀ ਜਾਂ ਇੰਡੀਅਨ ਕਮਿਊਨਿਟੀ ਹੈ, ਇਹਦਾ ਕਰਾਇਮ ਰੇਟ ਦੇ ਵਿੱਚ ਕਿੰਨਾ ਕੁ ਹੱਥ ਹੈਗਾ, ਜਾਂ ਆਪਾਂ ਸਿੰਪਲ ਵਰਡਿੰਗ ਵਿੱਚ ਕਹਿ ਲਈਏ ਕਿ ਜਿਹੜੇ ਸਾਡੇ ਇੰਡੀਅਨ ਕਮਿਊਨਿਟੀ ਹੈ, ਖਾਸ ਤੌਰ ਤੇ ਪੰਜਾਬੀ ਵੀਰ ਹੈ, ਇਹ ਕਿੰਨਾ ਕਰਾਇਮ ਕਰਦੇ ਆ ਜਾਂ ਨਹੀਂ ਕਰਦੇ। ਸੋ ਜੋਸ਼ਨ ਸਾਹਿਬ ਅੱਗੇ ਬੇਨਤੀ ਹੈ ਵੀ ਦੱਸਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਨਾਮ ਜੀ, ਗੱਲ ਹੈਗੀ ਇਦਾਂ ਵੀ ਜਿੰਨਾ ਹੁਣ ਅੱਜ ਦੀ ਡੇਟ 'ਚ ਪੰਜਾਬੀ ਕਮਿਊਨਿਟੀ ਨੇ, ਖਾਸ ਕਰ ਇੰਡੀਅਨ ਤੇ ਖਾਸ ਕਰ ਏਸ਼ੀਅਨ, ਇਹਨਾਂ ਜਿਹੜਾ ਕਰਾਇਮ ਦਾ ਜਿੰਨਾ ਪੱਲਾ ਫੜਿਆ ਨਾ, ਛੇਤੀ ਅਮੀਰ ਹੋਣ ਦੀ ਚਾਹਤ ਤੇ ਉਹਨਾਂ ਚੀਜ਼ਾਂ ਨੇ ਇਹਨਾਂ ਲੋਕਾਂ ਦਾ ਗ੍ਰਾਫ ਹੁਣ ਜਿਹੜੇ ਜਿੰਨਾ ਪੰਜਾਬੀਆਂ ਦਾ ਨਾਮ ਪੂਰੇ ਵਰਲਡ ਸੀਗਾ, ਉਹ ਖਰਾਬ ਕਰਤਾ।
ਜੀ।
ਠੀਕ ਹੈ, ਚੋਰੀਆਂ ਕਰ ਰਹੇ ਆ। ਕੁਝ ਕੁਝ ਪ੍ਰੋਬਲਮ ਇਹ ਹੋ ਰਹੀ ਆ ਵੀ ਇੱਥੇ ਆ ਕੇ ਨਾ ਚਾਹੁੰਦਿਆਂ ਹੋਇਆਂ ਵੱਡੀਆਂ ਗੱਡੀਆਂ ਜਿਹੜੀਆਂ ਜਿਨ੍ਹਾਂ ਦੀ ਲੋੜ ਵੀ ਨਹੀਂ, ਕੰਮ ਦੇ ਮੁਤਾਬਕ ਲੋੜ ਜਿਹੜੀ ਹੈਗੀ ਆ ਵੱਖਰੀ ਗੱਲ ਆ, ਉਹ ਸਾ ਹਾਂ ਹਾਈ ਸਟੈਂਡਰਡ ਕਰਕੇ ਉਹਦੇ ਚੱਕਰ ਦੇ ਵਿੱਚ ਫਿਰ ਉਹ ਗਲਤ ਕੰਮਾਂ ਨੂੰ ਪਏ ਆ।
ਜੀ, ਹਾਈ ਸਟੈਂਡਰਡ ਹਾਈ ਸਟੈਂਡਰਡ ਦਿਖਾਉਣ ਦੀ ਕੋਸ਼ਿਸ਼, ਮਤਲਬ ਆਪਾਂ ਕਹਿ ਲਈਏ ਵੀ ਵਿਖਾਵੇ ਦੀ ਜ਼ਿੰਦਗੀ ਦੀ ਖਾਤਰ ਖਾਸ ਤੌਰ ਤੇ ਪੰਜਾਬੀ, ਇੰਡੀਅਨ ਜਾਂ ਏਸ਼ੀਅਨ ਕਮਿਊਨਿਟੀ ਜਿਹੜੀ ਗਲਤ ਕੰਮ ਕਰਦੀ ਹੈ।
ਹਾਂਜੀ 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 ਠੀਕ ਹੈ, ਜੇ ਕੋਈ ਚੀਜ਼ ਅਫੋਰਡੇਬਿਲਟੀ ਹੈਗੀ ਲਵੇ, ਕੋਈ ਮੁੱਦਾ ਨਹੀਂ, ਆਪਾਂ ਇਸ ਗੱਲ ਦਾ ਇਸ਼ੂ ਨਹੀਂ ਹੈਗਾ। ਆਪਾਂ ਤਾਂ ਇਹ ਕਹਿੰਦੇ ਵੀ ਤੁਸੀਂ ਆਪਣੀ ਚਾਦਰ ਮੁਤਾਬਕ ਪੈਰ ਪਸਾਰੋ ਤੇ ਜ਼ਿਆਦਾ ਵਧੀਆ।
ਤੇ ਜੋਸਨ ਸਾਹਿਬ, ਜਿਵੇਂ ਲਾਕਡਾਊਨ ਹੋਇਆ, ਲਾਕਡਾਊਨ ਤੋਂ ਪਹਿਲਾਂ ਵੀ ਕਾਰੋਬਾਰ ਠੀਕ ਸੀਗੇ ਤੇ ਲਾਕਡਾਊਨ ਤੋਂ ਬਾਅਦ ਵੀ ਕਾਰੋਬਾਰ ਠੀਕ ਹੋ ਗਿਆ।
ਹਾਂਜੀ
ਲਾਕਡਾਊਨ ਦੇ ਵਿੱਚ ਸਰਕਾਰ ਨੇ ਵੀ ਏਡ ਦਿੱਤੀ।
ਹਾਂਜੀ ਹਾਂਜੀ
ਸੋ ਆਪਾਂ ਨੂੰ ਇਸ ਤਰ੍ਹਾਂ ਨਹੀਂ ਲੱਗਦਾ ਵੀ ਜਦੋਂ ਸਾਡਾ ਕੋਈ ਨੌਜਵਾਨ ਵੀਰ ਇੱਥੇ ਆਇਆ, ਬੇਸ਼ੱਕ ਉਹ ਸਟੱਡੀ ਬੇਸ ਆਇਆ ਸੀ ਜਾਂ ਹੋਰ ਕਿਸੇ ਢੰਗ ਦੇ ਨਾਲ ਆਇਆ ਸੀ, ਉਸ ਵੇਲੇ ਪੈਸੇ ਸੋਹਣੇ ਬਣਦੇ ਸੀ, ਕੈਸ਼ ਤੇ ਵੀ ਕੰਮ ਮਿਲਦਾ ਸੀ, ਲੇਕਿਨ ਉਸ ਤੋਂ ਬਾਅਦ ਕੰਮਕਾਰ ਮੰਦਾ ਪੈ ਗਿਆ ਤੇ ਲੋੜਾਂ ਕਿਉਂਕਿ ਅਸੀਂ ਬਹੁਤ ਵਧਾ ਲਈਆਂ ਸੀ, ਇਸ ਕਰਕੇ ਉਹਨੂੰ ਔਖੇ ਹੁੰਦਿਆਂ ਫਿਰ ਇਸ ਬੰਨੇ ਮਾੜੇ ਬੰਨੇ ਕੰਮ ਕਦਮ ਚੁੱਕਣਾ ਪਿਆ।
ਜੀ ਹਾਂਜੀ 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 ਪ੍ਰੋਬਲਮ ਵੱਡੀ ਇਹੀ ਜਨਾਬ ਜੀ ਵੀ ਲੋੜਾਂ ਤੇ ਉੱਥੇ ਹੀ ਰਹਿਣੀਆਂ, ਖਾਸ ਕਰ ਜਦੋਂ ਤੁਸੀਂ ਫੁਕਰਪਣੇ ਨੂੰ ਜ਼ਿਆਦਾ ਅਫੋਰਡ ਕਰਦੇ ਆ ਤਾਂ ਉਹਦੇ ਕਰਕੇ ਤੁਹਾਡੇ ਖਰਚੇ ਵੱਧਦੇ ਆ। ਹੁਣ ਗੱਡੀ ਦੀ ਕਿਸ਼ਤ ਤੁਸੀਂ ਚਾਰ ਪੰਜ ਹਜ਼ਾਰ ਦੀ ਕਾਰ ਨਾਲ ਵੀ ਸਰ ਸਕਦਾ ਤੇ ਪੰਜਾਹ ਹਜ਼ਾਰ ਵਾਲੀ ਕਾਰ ਨਾਲ ਵੀ ਸਰ ਸਕਦਾ, ਕੰਮ
ਜੀ, ਚਾਰ ਪੰਜ ਹਜ਼ਾਰ ਟੋਟਲ ਕੀਮਤ ਜਿਹੜੀ ਗੱਡੀ ਦੀ, ਉਹਦੇ ਨਾਲ ਗੁਜ਼ਾਰਾ ਹੋ ਸਕਦਾ ਜਿਹਨੇ ਕਰਨਾ।
ਗੁਜ਼ਾਰਾ ਹੋ ਸਕਦਾ ਜਿਹਨੇ ਜਿਹਨੇ ਕਰਨਾ, ਠੀਕ ਹੈ ਜੀ। ਤੇ ਜਿਹੜਾ ਨਹੀਂ ਕਰਨਾ ਉਹ ਪੰਜਾਹ ਹਜ਼ਾਰ ਵਾਲੀ ਨਾਲ ਵੀ ਨਹੀਂ ਸਰਦਾ। ਇਹਨਾਂ ਚੀਜ਼ਾਂ ਨੇ ਹੀ ਤਾਂ ਲਾਲਚ ਨੂੰ, ਇੱਕ ਫੁਕਰਪਣੇ ਨੂੰ ਦਾ ਕਰਕੇ ਹੀ ਲੋਕਾਂ ਨੇ ਕਰਾਇਮ ਦਾ ਪੱਲਾ ਫੜਿਆ।
ਸੋ ਦੋਸਤੋ, ਮੈਂ ਥੋੜੀ ਸੋਧ ਕਰਨੀ ਚਾਹੁੰਦਾ, ਚਾਰ ਚਾਰ ਪੰਜ ਹਜ਼ਾਰ ਡਾਲਰ, ਕੈਨੇਡੀਅਨ ਡਾਲਰ, ਜਿਹਦੇ ਨਾਲ ਗੱਡੀ ਨਾਲ ਆਪਾਂ ਗੁਜ਼ਾਰਾ ਕਰ ਸਕਦੇ ਹਾਂ, ਦਸ ਹਜ਼ਾਰ ਦੀ ਗੱਡੀ ਨਾਲ ਗੁਜ਼ਾਰਾ ਕਰ ਸਕਦੇ ਹਾਂ
ਕੁਝ ਡਰੱਗ ਐਡਿਕਟ ਹੋ ਗਏ ਲੋਕੀ ਮਾਰ ਮਾਰ ਹਾਂ ਜੀ। ਹਾਂਜੀ ਹਾਂਜੀ ਪੰਜ ਛੇ ਸੱਤ ਹਜ਼ਾਰ ਅਪਰੋਕਸੀਮੇਟਲੀ ਦਸ ਹਜ਼ਾਰ ਥੱਲੇ ਥੱਲੇ ਵਧੀਆ ਗੱਡੀ।
ਜੀ। ਲੇਕਿਨ ਜੇ ਨਵੀਆਂ ਹੀ ਗੱਡੀਆਂ ਲਵਾਂਗੇ, ਵੱਡੀਆਂ ਲਵਾਂਗੇ, ਫਿਰ ਉਹ ਚਾਲੀ ਪੰਜਾਹ ਹਜ਼ਾਰ ਡਾਲਰ।
ਹਾਂਜੀ ਹਾਂਜੀ ਕਿਉਂਕਿ ਜਿਹੜੀਆਂ ਕਿ ਜਿਹੜੀ ਜਿਹਨੇ ਉਬਰ ਚਲਾਉਣੀ ਆ ਵਗੈਰਾ, ਚਲੋ ਰਾਈਡ ਕਰਨੀ, ਉਹਦੇ ਵਾਸਤੇ ਗੱਡੀ ਨਵੀਂ ਦੀ ਲੋੜ ਆ। ਆਲਮੋਸਟ ਤੁਹਾਨੂੰ ਪੁਰਾਣੀ ਗੱਡੀ ਨਾਲ ਵੀ ਸਰ ਸਕਦਾ।
ਸੋ ਦੋਸਤੋ, ਮੈਂ ਇੱਥੇ ਦੇਖਿਆ ਵੀ ਬੜੀ ਸੋਹਣੀ ਕੰਡੀਸ਼ਨ ਦੇ ਵਿੱਚ ਵੀਹ ਵੀਹ ਸਾਲ ਪੁਰਾਣੀਆਂ ਗੱਡੀਆਂ ਲੋਕੀ ਲਈ ਫਿਰਦੇ, ਤੀਹ ਤੀਹ ਸਾਲ ਪੁਰਾਣੀਆਂ, ਜਾਣੀ ਉੱਨੀ ਸੌ ਵੀਹ ਵਾਲੀਆਂ ਗੱਡੀਆਂ ਵੀ ਇੱਥੇ ਹੈਗੀਆਂ, ਮੈਂ ਦੇਖੀਆਂ, ਜਿਹੜੀਆਂ ਬਹੁਤ ਸਿਸਟਮ ਉਹਨਾਂ ਦਾ ਚੇਂਜ ਹੋ ਚੁੱਕਾ।
ਹਾਂਜੀ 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 ਜੀ ਜੀ ਹਾਂਜੀ ਹਾਂਜੀ
ਜਾਂ ਮੰਨ ਲਓ ਆਪਾਂ ਕਹਿ ਲਈਏ ਵੀ ਚਾਲੀ ਪੰਜਾਹ ਸਾਲ ਪੁਰਾਣੀਆਂ ਗੱਡੀਆਂ ਇੱਥੇ ਈਜ਼ੀਲੀ ਚੱਲਦੀਆਂ ਕਿਉਂਕਿ ਮੌਸਮ ਵਧੀਆ ਵਾ।
ਅਹ ਸੜਕਾਂ ਵਧੀਆ ਵਾ, ਹੋਰ ਰੱਖ ਰਖਾਅ ਵਧੀਆ, ਇਸ ਕਰਕੇ ਗੱਡੀਆਂ ਚੱਲ ਸਕਦੀਆਂ।
ਹਾਂਜੀ।
ਸੋ ਇਸ ਵੀਡੀਓ ਰਾਹੀਂ ਬੇਨਤੀ ਕਰਾਂਗੇ, ਕਿਉਂਕਿ ਜਿਹੜੇ ਕਰਾਇਮ ਕਰਦੇ ਫੜੇ ਜਾਂਦੇ ਆ, ਉਹਨਾਂ ਨੂੰ ਫਿਰ ਬੜੀ ਸਖਤ ਸਜ਼ਾ ਮਿਲਦੀ ਹੈ, ਕਾਨੂੰਨ ਬੜੇ ਸਖਤ ਹੈ।
ਜੀ। ਨਹੀਂ ਨਹੀਂ ਨਹੀਂ, ਇਹੀ ਤਾਂ ਪ੍ਰੋਬਲਮ ਗਵਰਨਮੈਂਟ ਜੀ। ਉਹ ਸਜ਼ਾ ਚੋਰੀ ਕਰਕੇ ਇੱਕ ਇੱਕ ਪ੍ਰੋਬਲਮ ਇੱਥੇ ਹੈ, ਪੰਜ ਹਜ਼ਾਰ ਤੋਂ ਘੱਟ ਤੁਹਾਡੇ ਤੇ ਕ੍ਰਿਮੀਨਲ ਚਾਰਜਸ ਨਹੀਂ ਲੱਗਦੇ। ਜੇ ਪੰਜ ਹਜ਼ਾਰ ਦੀ ਚੋਰੀ ਕਰ
ਮਤਲਬ ਜੇ ਤੁਸੀਂ ਜੇ ਤੁਸੀਂ ਪੰਜ ਹਜ਼ਾਰ ਡਾਲਰ ਦੀ ਚੋਰੀ ਨਹੀਂ ਕੀਤੀ,
ਜੇ ਘੱਟ ਕਰਦੇ ਆ ਤੇ ਕ੍ਰਿਮੀਨਲ ਚਾਰਜ ਨਹੀਂ ਲੱਗਦੇ।
ਜੇ ਤੁਸੀਂ ਸੋ ਦੋਸਤੋ, ਜੇ ਪੰਜ ਹਜ਼ਾਰ ਡਾਲਰ ਤੋਂ ਕੋਈ ਇੱਥੇ ਚੋਰੀ ਘੱਟ ਕਰਦਾ ਤਾਂ ਉਹਨੂੰ ਵਾਰਨਿੰਗ ਦੇ ਕੇ ਛੱਡਤਾ ਜਾਂਦਾ, ਔਰ ਸਜ਼ਾ ਫਿਰ ਕਿੰਨੀ ਕੁ ਹੁੰਦੀ ਜਾਂ ਨਹੀਂ ਹੁੰਦੀ?
ਉਹਨਾਂ ਨੂੰ, ਹਾਂਜੀ, ਉਹਨੂੰ ਵਾਰਨਿੰਗ ਦੇ ਕੇ ਛੱਡ ਦਿੰਦੇ ਆ। ਨਹੀਂ ਹੁੰਦੀ ਆਲਮੋਸਟ, ਮੈਂ ਸੁਣਿਆ ਨਹੀਂ ਵੀ ਨਹੀਂ ਹੁੰਦੀ। ਤੇ ਜਿਹੜਾ ਕ੍ਰਾਈਮ ਵੀ ਕਿਉਂਕਿ ਗਵਰਨਮੈਂਟ ਨੂੰ ਖਰਚੇ ਜ਼ਿਆਦਾ ਅਫੋਰਡ ਕਰਨੇ ਪੈਂਦੇ ਆ, ਉਹ ਇਸ ਕਰਕੇ ਜ਼ਮਾਨਤ ਛੇਤੀ ਦੇ ਦਿੰਦੀ ਚਾਰਜਸ ਲਾ ਕੇ, ਭਾਵੇਂ ਜਿੰਨਾ ਵੀ ਤਕੜਾ ਕ੍ਰਾਈਮ ਕੀਤਾ ਕਿਨੇ।
ਜੀ। ਲੇਕਿਨ ਜੇ ਆਪਾਂ ਇਹ ਕਰਾਇਮ ਕਰਦੇ ਆ, ਫਿਰ ਉਹ ਤੁਹਾਡਾ ਜਿਹੜਾ ਅੱਗੇ ਵੀਜ਼ਾ ਐਕਸਟੈਂਸ਼ਨ ਆ ਜਾਂ ਸਟੱਡੀ ਪਰਮਿਟ ਆ, ਉਹ 'ਚ ਪ੍ਰੋਬਲਮ ਆ ਸਕਦੀ
ਉਹ ਤਾਂ ਪੀਆਰ ਦੀਆਂ ਸਭ ਕੁਝ ਆਉਂਦੀਆਂ ਪ੍ਰੋਬਲਮ ਸਭ ਲਈ, ਪੀਆਰ ਵਾਸਤੇ, ਸਿਟੀਜ਼ਨ ਵਾਸਤੇ ਪ੍ਰੋਬਲਮ ਆਉਂਦੀਆਂ ਆਉਂਦੀਆਂ।
ਜੀ।
ਪਰ ਜਿਹੜੇ ਬੰਦੇ ਨੇ ਕ੍ਰਾਈਮ ਤੌਰ ਤੇ ਮਾਨਸਿਕਤਾ ਬਣਾ ਲਈ ਆ ਵੀ ਕਰਨਾ ਹੀ ਕ੍ਰਾਈਮ, ਰੋਟੀ ਇੱਥੇ ਹੀ ਖਾਣੀ ਆ, ਉਸ ਗੱਲ ਨੂੰ ਉਸ ਬੰਦੇ ਨੂੰ ਫਿਰ ਕੋਈ ਪ੍ਰੋਬਲਮ ਵੀ ਉਹ ਪੀਆਰ ਹੁੰਦਾ ਕਿ ਨਹੀਂ ਹੁੰਦਾ।
ਹਾਂ, ਸੋ ਬੇਨਤੀ ਕਰਨੀ ਚਾਹਾਂਗੇ ਆਪਣੇ ਕਮਿਊਨਿਟੀ ਵੀ ਆਪਾਂ ਕਰਾਇਮ ਤੋਂ ਕਿਸੇ ਨਾ ਕਿਸੇ ਢੰਗ ਨਾਲ ਬਚ ਸਕੀਏ, ਸੋਹਣਾ ਜੀਵਨ ਜੀਈਏ, ਜਿਹਦੇ ਨਾਲ ਸਾਡੀ ਕਮਿਊਨਿਟੀ ਦਾ ਨਾਂ ਉੱਚਾ ਹੋਵੇ ਜਿਵੇਂ ਪਹਿਲਾਂ।
ਹਾਂਜੀ ਹਾਂਜੀ, ਪ੍ਰੋਬਲਮ ਇਹੀ ਹੈ ਨਾ ਜਨਾਬ ਜੀ, ਜਿਹੜੀ ਬਸ ਜਿੰਨ ਜਿੰਨਾ ਸੇਵਾ ਭਾਵਨਾ ਦੇ ਲੋਕਾਂ ਦੀ ਸਹਾਇਤਾ ਕਰਕੇ ਪੰਜਾਬੀਆਂ ਦਾ ਨਾਂ ਸੀਗਾ, ਪੂਰੀ ਵਰਲਡ 'ਚ ਬੋਲਦਾ ਸੀ, ਉਹ ਪੰਜਾਬੀ ਕਮਿਊਨਿਟੀ ਨੇ ਇਕੱਲਾ ਇੱਥੇ ਨਹੀਂ, ਹੋਰ ਕੰਟਰੀਆਂ 'ਚ ਵੀ ਨੀਵਾਂ ਕੀਤਾ।
ਸੋ ਫੁਕਰਪੁਣੇ ਦੇ ਵਿੱਚ ਪੈ ਕੇ ਆਪਾਂ ਗਲਤ ਕੰਮ ਨਾ ਕਰੀਏ ਜੀ। ਸੋ ਆਪਾਂ ਆਪਣੀ ਕਮਿਊਨਿਟੀ ਦਾ ਨਾਂ ਬਦਨਾਮ ਨਾ ਕਰੀਏ, ਇਹਨੂੰ ਠੀਕ ਰੱਖਣ ਦੀ ਖਾਤਰ ਮਾੜੇ ਕੰਮ ਨਹੀਂ ਕਰਨੇ ਚਾਹੀਦੇ। ਔਰ ਦੂਸਰੀ ਬੇਨਤੀ ਕਰਨੀ ਚਾਹੁੰਦੇ ਆ ਵੀ ਪੰਜਾਬ ਦੇ ਵਿੱਚ ਵੀ ਆਪਣਾ ਗੁਜ਼ਾਰਾ ਹੋ ਸਕਦਾ, ਉੱਥੇ ਥੋੜੇ ਪੈਸੇ ਲਾ ਕੇ ਵੀ ਆਪਣਾ ਟਾਈਮ ਪਾਸ ਹੋ ਸਕਦਾ। ਜੇ ਆਪਾਂ ਵੀਹ ਪੱਚੀ ਤੀਹ ਲੱਖ ਲਾ ਕੇ ਜਾਂ ਇੱਥੇ ਆ ਕੇ ਹੋਰ ਖਰਚੇ ਪਾਉਣੇ ਆ, ਇਹਦੇ ਨਾਲੋਂ ਉੱਥੇ ਵਧੀਆ ਜੇ ਤੁਸੀਂ ਕੋਈ ਵੀ ਕੰਮ ਸਟਾਰਟ ਕਰ ਲਈਏ। ਮੈਂ ਦੇਖਿਆ ਵੀ ਮੋਬਾਈਲਾਂ ਦੇ ਕੰਮ ਜਾਂ ਫੋਨ ਕੰਪਿਊਟਰ ਦੇ ਕੰਮ ਜਾਂ ਹੋਰ ਜਿਹੜੇ ਮੁੰਡੇ ਪੜ੍ਹੇ ਲਿਖੇ ਆ, ਬੇਸ਼ੱਕ ਕੋਈ ਵੀ ਕੰਮ ਸ਼ੁਰੂ ਕਰ ਲਿਆ ਜਾਵੇ, ਉੱਥੇ ਗੁਜ਼ਾਰਾ ਹੋ ਜਾਂਦਾ।
ਹਾਂਜੀ, ਨਹੀਂ ਉਹਦਾ ਆਲਮੋਸਟ ਹੁਣ ਹੁਣ ਪੰਜਾਬੀ ਕਈ ਬਹੁਤ ਬੰਦੇ ਇੱਥੋਂ ਵਾਪਸ ਮੁੜ ਰਹੇ ਆ ਇਸੇ ਕੰਮ ਕਰਕੇ।
ਸੋ ਇੰਨਾ ਦੂਜਾ ਨਿਰਮਲ ਸਿੰਘ ਜੀ, ਜੇ ਆਪਾਂ ਇਹ ਵੀ ਗੱਲ ਕਹੀਏ ਵੀ ਇੰਨੀ ਲੋੜ ਵੀ ਨਹੀਂ ਸੀ ਭੱਜਣ ਦੀ ਬਾਹਰ ਨੂੰ, ਆਪਣਾ ਗੁਜ਼ਾਰਾ ਹੋ ਸਕਦਾ ਸੀ
ਉਹ ਦੇਖੋ ਦੇਖੀ ਤੁਰ ਪਿਆ ਜੀ। ਹਾਂਜੀ ਹਾਂਜੀ, ਰੋਟੀ ਖਾਂਦੇ ਹੀ ਆ, ਸਦੀਆਂ ਤੋਂ ਖਾਂਦੇ ਆ ਰਹੇ ਆ, ਅੱਜ ਨਵੀਂ ਗੱਲ ਥੋੜ੍ਹਾ।
ਜੀ। ਸੋ ਪੰਜਾਬ ਦੀ ਬੜੀ ਅਮੀਰ ਵਿਰਾਸਤ ਆ, ਬੜੀ ਅਮੀਰ ਧਰਤੀ ਹੈ ਜੀ।
ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਆ, ਉੱਥੇ ਭੁੱਖਾ ਮਰਦਾ ਕੋਈ ਨਹੀਂ।
ਸੋ ਇਸ ਕਰਕੇ ਇਸ ਵੀਡੀਓ ਰਾਹੀਂ ਆਪਾਂ ਇਹ ਹਾਲਾਤਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਜਿਹੜੇ ਦੋਸਤ ਕੋਈ ਆਪਣਾ ਵਿਊ ਦੇਣਾ ਚਾਹਣ, ਕਮੈਂਟ ਕਰਨਾ ਚਾਹਣ, ਜ਼ਰੂਰ ਦੇਣ। ਸੋ ਨੈਕਸਟ ਵੀਡੀਓ ਵਿੱਚ ਫਿਰ ਆਪਾਂ ਗੱਲ ਕਰਾਂਗੇ। Thank you, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।